ਪੰਜਾਬ ਕਾਂਗਰਸ ਕੋਲ ਹਰ ਹਲਕੇ 'ਚ ਹਜ਼ਾਰਾਂ ਦੀ ਗਿਣਤੀ 'ਚ ਸੰਭਾਵੀ ਉਮੀਦਵਾਰਾਂ ਨੇ ਭਰੀਆਂ ਨਾਮਜ਼ਦਗੀਆਂ। ਸਾਡੇ ਉਮੀਦਵਾਰਾਂ 'ਚ ਆਪ ਦੇ ਮੁਕਾਬਲੇ ਜ਼ਿਆਦਾ ਉਤਸ਼ਾਹ। ਨਾਮਜ਼ਦਗੀਆਂ ਭਰਨ ਦੇ ਆਖਰੀ ਦਿਨ ਕਾਂਗਰਸ ਦਾ ਦਾਅਵਾ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ, ਸਤੰਬਰ ਅੰਤ ਤੱਕ ਹੋਵੇਗਾ ਉਮੀਦਵਾਰਾਂ ਦੀ ਪਹਿਲੀ ਸੂਚੀ ਦਾ ਐਲਾਨ।
ਹਰ ਕਿਸਮ ਦੇ ਔਰ ਹਰ ਜਿਹਨੂੰ ਕਹਿੰਦੇ ਆਲ ਵਾਕਸ ਆਫ ਲਾਈਫ ਚੋਂ ਬੰਦਿਆਂ ਨੇ ਅਪਲਾਈ ਕੀਤਾ। ਇਸ ਤੋਂ ਬਾਅਦ ਤਾਂ ਸਕਰੂਟਨੀ ਇਹ ਹੋਣੀ ਹੈ ਵੀ ਜਿਹੜੇ ਉਹਨਾਂ ਨੇ ਵੋਟਰਸ ਵਗੈਰਾ ਜਿਹੜੇ ਉਹਨਾਂ ਨੇ ਦੋ ਦੋ ਦਿੱਤੇ ਹਰ ਬੂਥ ਤੋਂ, ਉਹਨਾਂ ਨੂੰ ਦੇਖਣਾ ਕਿ ਉਹ ਵੈਲਿਡ ਹੈਗੇ ਆ, ਕੋਈ ਇਹ ਤਾਂ ਨਹੀਂ ਹੈਗਾ ਗਾ। ਇੱਕ ਵਾਰੀ ਉਹ ਜਦੋਂ ਸਕਰੂਟਨੀ ਖਤਮ ਹੋ ਗਈ, ਫਿਰ ਪੀਸੀਸੀ ਪ੍ਰੈਜ਼ੀਡੈਂਟ ਔਰ ਏਆਈਸੀਸੀ ਡਿਸਾਈਡ ਕਰੂਗੀ ਵੀ ਇਸ ਨੂੰ ਅੱਗੇ ਕਿਵੇਂ ਲੈ ਕੇ ਜਾਣਾ।
ਪੰਜਾਬ ਦੇ ਗਊ ਰੱਖਿਅਕ ਸੇਵਾ ਕਮਿਸ਼ਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤੇ ਗਊ ਰੱਖਿਅਕਾਂ ਬਾਰੇ ਬਿਆਨ ਤੋਂ ਖੁਦ ਨੂੰ ਕੀਤਾ ਵੱਖ। ਚੇਅਰਮੈਨ ਕੀਮਤੀ ਭਗਤ ਨੇ ਕਿਹਾ, ਦੇਸ਼ ਵਿੱਚ ਹੋਰ ਥਾਵਾਂ ਦੀਆਂ ਘਟਨਾਵਾਂ ਕਾਰਨ ਮੋਦੀ ਨੇ ਦਿੱਤਾ ਹੋਵੇਗਾ ਬਿਆਨ। ਪੰਜਾਬ 'ਚ ਅਜਿਹੀ ਕਿਸੇ ਸ਼ਿਕਾਇਤ ਮਿਲਣ ਤੋਂ ਇਨਕਾਰ ਕਰਦਿਆਂ ਪਟਿਆਲਾ 'ਚ ਗਊ ਰੱਖਿਆ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਤੇ ਦਰਜ ਹੋਏ ਕੇਸ ਬਾਰੇ ਨਾ ਦੇ ਸਕੇ ਕੋਈ ਸਪਸ਼ਟ ਜਵਾਬ। ਆਉਂਦੇ ਦੋ ਮਹੀਨਿਆਂ ਅੰਦਰ ਪੰਜਾਬ ਸਰਕਾਰ ਵੱਲੋਂ ਸਾਰੇ ਬਾਈ ਜ਼ਿਲ੍ਹਿਆਂ 'ਚ ਅਵਾਰਾ ਪਸ਼ੂਆਂ ਲਈ ਗਊਸ਼ਾਲਾ ਬਣਾਉਣ ਦਾ ਪ੍ਰੋਜੈਕਟ ਤੇਜ਼ੀ ਨਾਲ ਚੱਲਣ ਦਾ ਕੀਤਾ ਦਾਅਵਾ।
ਦੇਖੋ, ਮੇਰੇ ਕੋਲ ਇਸ ਟਾਈਮ ਤੱਕ ਇੱਕ ਵੀ ਕੰਪਲੇਂਟ ਨਹੀਂ ਆਈ। ਅਗਰ ਕੋਈ ਵੀ ਆਦਮੀ ਮੈਨੂੰ ਕੰਪਲੇਂਟ ਦੇਵੇ, ਮੈਂ ਐਸਐਸਪੀ ਨੂੰ ਕਹਾਂਗਾ ਇਹਦੇ ਖਿਲਾਫ ਕਾਰਵਾਈ ਕਰੋ। ਜੋ ਉਹਦੀ ਪਹਿਲਾਂ ਇਨਕੁਆਇਰੀ ਹੋਏਗੀ, ਇਨਕੁਆਇਰੀ ਤੋਂ ਬਾਅਦ ਉਹਦੀ ਕਾਰਵਾਈ ਹੋ ਜਾਏਗੀ। ਜਿਹੜੀ ਗੱਲ ਗਊ ਰਕਸ਼ਾ ਦਲ ਦੇ ਸਤੀਸ਼ ਜੀ ਦੀ ਹੈ, ਸਤੀਸ਼ ਜੀ ਦੇ ਵਿੱਚ ਕੋਈ ਕੰਪਲੇਂਟ ਨਹੀਂ। ਪੁਲਿਸ ਨੇ ਟੈਲੀ ਫਿਲਮਾਂ ਦੇ ਬੇਸ ਦੇ ਉੱਤੇ ਹੀ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੱਤਾ।
ਪਾਕਿਸਤਾਨ ਅਤੇ ਨਰਕ ਵਿੱਚ ਜਾਣਾ ਇੱਕੋ ਬਰਾਬਰ। ਹਰਿਆਣਾ ਦੇ ਰੇਵਾੜੀ ਵਿੱਚ ਤਿਰੰਗਾ ਯਾਤਰਾ 'ਚ ਸ਼ਾਮਲ ਹੋਣ ਪਹੁੰਚੇ ਕੇਂਦਰੀ ਰੱਖਿਆ ਮੰਤਰੀ ਮਨੋਹਰ ਪਾਰੀਕਰ ਦਾ ਪਾਕਿਸਤਾਨ ਤੇ ਵੱਡਾ ਹਮਲਾ। ਕਿਹਾ, ਪਾਕਿਸਤਾਨ ਖੁਦ ਭੁਗਤ ਰਿਹਾ ਹੈ ਅੱਤਵਾਦ ਦੇ ਨਤੀਜੇ।
कि पाकिस्तान में जाना और नरक में जाना एक ही है, लेकिन पाकिस्तान की कोशिश रहती है। उन्होंने टेररिज्म को बढ़ावा दिया, आतंकवाद को बढ़ावा दिया। अभी कभी कभी उसका आतंकवाद का परिणाम वो खुद भुगत रहे।
ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਕ੍ਰਮਵਾਰ ਇੱਕ ਰੁਪਏ ਪ੍ਰਤੀ ਲੀਟਰ ਅਤੇ ਦੋ ਰੁਪਏ ਪ੍ਰਤੀ ਲੀਟਰ ਦੀ ਕਟੌਤੀ। ਬੀਤੀ ਅੱਧੀ ਰਾਤ ਤੋਂ ਲਾਗੂ ਹੋਈਆਂ ਨਵੀਆਂ ਕੀਮਤਾਂ ਮੁਤਾਬਕ ਚੰਡੀਗੜ੍ਹ ਵਿੱਚ ਪੈਟਰੋਲ ਸੱਠ ਰੁਪਏ ਚੁਤਾਲੀ ਪੈਸੇ ਅਤੇ ਡੀਜ਼ਲ ਇਕਵੰਜਾ ਰੁਪਏ ਸੱਤ ਪੈਸੇ। ਉਧਰ ਮੋਹਾਲੀ 'ਚ ਪੈਟਰੋਲ ਪੈਂਹਠ ਰੁਪਏ ਬੱਤੀ ਪੈਸੇ ਅਤੇ ਡੀਜ਼ਲ ਪੰਜਾਹ ਰੁਪਏ ਅਠਾਸੀ ਪੈਸੇ ਹੋਇਆ। ਇੱਕ ਜੁਲਾਈ ਤੋਂ ਚੌਥੀ ਵਾਰ ਘਟਾਈਆਂ ਗਈਆਂ ਨੇ ਕੀਮਤਾਂ। ਰਿਓ ਵਿੱਚ ਭਾਰਤ ਲਈ ਹਾਰ ਦਾ ਸੋਮਵਾਰ। ਮੁੱਕੇਬਾਜ਼ੀ ਅਤੇ ਐਥਲੈਟਿਕਸ 'ਚ ਭਾਰਤ ਦੀ ਮੈਡਲ ਦੀ ਉਮੀਦ ਨੂੰ ਵੱਡੇ ਝਟਕੇ। ਕੁਆਟਰ ਫਾਈਨਲ ਮੁਕਾਬਲੇ 'ਚ ਉਜ਼ਬੇਕਿਸਤਾਨ ਦੇ ਮੁੱਕੇਬਾਜ਼ ਤੋਂ ਹਾਰ ਕੇ ਟੂਰਨਾਮੈਂਟ ਤੋਂ ਬਾਹਰ ਹੋਏ ਵਿਕਾਸ ਕ੍ਰਿਸ਼ਨ। ਲਲਿਤਾ ਬਾਬਰ ਨੂੰ ਤਿੰਨ ਹਜ਼ਾਰ ਮੀਟਰ ਸਟੀਪਲਚੇਜ਼ ਦੇ ਫਾਈਨਲ 'ਚ ਹਾਸਲ ਹੋਇਆ ਦਸਵਾਂ ਸਥਾਨ। ਟ੍ਰਿਪਲ ਜੰਪ ਵਿੱਚ ਰਣਜੀਤ ਮਹੇਸ਼ਵਰੀ ਅਤੇ ਦੋ ਸੌ ਮੀਟਰ ਦੌੜ 'ਚ ਸਰਬਾਨੀ ਨੰਦਾ ਨੇ ਵੀ ਕੀਤਾ ਨਿਰਾਸ਼। ਰੈਸਲਿੰਗ ਵਿੱਚ ਗ੍ਰੀਕੋ ਰੋਮਨ ਕੈਟਾਗਰੀ 'ਚ ਰਵਿੰਦਰ ਖੱਤਰੀ ਪਹਿਲੇ ਮੁਕਾਬਲੇ 'ਚ ਹੀ ਹਾਰੇ। ਬੈਡਮਿੰਟਨ ਵਿੱਚ ਸ਼੍ਰੀਕਾਂਤ ਅਤੇ ਸਿੰਧੂ ਨੇ ਕੀਤੀ ਕੁਆਟਰ ਫਾਈਨਲ ਵਿੱਚ ਐਂਟਰੀ।